ਰੋਪੜ ਦਾ ਰਹਿਣ ਵਾਲਾ ਸੀ ਰਾਜਾ ਰਾਮ, ਨਾਮ ਸੀ ਉਹਦਾ ਰਾਜਾ ਰਾਮ। ਉਹ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਕੋਲ ਆਉਂਦਾ ਹੈ। ਤਾਂ ਅਸਲ ਵਿੱਚ ਇਹ ਕਰਦਾ ਪਤਾ ਕੀ ਹੁੰਦਾ ਸੀ ਵੀ ਇਹਦੇ ਘਰ ਧੀ ਪੈਦਾ ਹੋਣੀ, ਇਹਨੇ ਆਪਣੀ ਧੀ ਜਿਹੜੀ ਸੀ ਉਹ ਪੈਦਾ ਨਹੀਂ ਸੀ ਹੋਣ ਦਿੰਦਾ, ਵਿਚਾਰੀ ਨੂੰ ਜੰਮਦੇ ਸਾਰ ਹੀ ਖਤਮ ਕਰ ਦਿੰਦਾ ਸੀ। ਜਿਵੇਂ ਅੱਜ ਭਰੂਣ ਹੱਤਿਆ ਹੁੰਦੀ ਹੈ ਨਾ, ਇਹ ਸਿਸਟਮ ਉਹ ਰੋਪੜ ਦਾ ਰਹਿਣ ਵਾਲਾ ਜਿਹੜਾ ਰਾਜਾ ਰਾਮ ਸੀ ਉਹ ਵੀ ਕਰਦਾ ਹੁੰਦਾ ਸੀਗਾ। ਹੁਣ ਇਹ ਜਦੋਂ ਗੁਰੂ ਕੀ ਸੰਗਤ ਦੇ ਵਿੱਚ ਆਇਆ ਤਾਂ ਸੰਗਤ ਦੇ ਵਿੱਚੋਂ ਕਿਸੇ ਨੇ ਉਸ ਦੀ ਜਿਹੜੀ ਆ ਕਰਤੂਤ ਸੀ ਨਾ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਤੱਕ ਪਹੁੰਚਾ ਦਿੱਤੀ ਵੀ ਇਦਾਂ ਦੇ ਇਹ ਗਲਤ ਕੰਮ ਕਰਦਾ, ਇਹ ਭਰੂਣ ਹੱਤਿਆ ਕਰਦਾ, ਆਪਣੀ ਧੀ ਜਿਹੜੀ ਉਹਨੂੰ ਮਾਰਦਾ ਏ। ਇਹਦੇ ਅੰਦਰ ਆਸ ਹੈ ਵੀ ਘਰ ਦੇ ਵਿੱਚ ਪੁੱਤਰ ਹੀ ਹੋਣਾ ਚਾਹੀਦਾ ਹੈ, ਧੀ ਨਹੀਂ ਹੋਣੀ ਚਾਹੀਦੀ। ਹੁਣ ਗੁਰਮਤਿ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਗੁਰਮਤਿ ਦਾ ਇਹ ਨੁਕਤਾ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਵੀ ਮੰਦਾ ਕਿਉਂ ਆਖਦੇ ਹੋ? ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਪਹਿਲਾਂ ਸਿੱਖਾਂ ਨੇ ਦੱਸ ਦਿੱਤਾ ਵੀ ਇਹ ਬੰਦਾ ਜਿਹੜਾ ਇਹ ਥੋੜਾ ਜਿਹਾ ਇਦਾਂ ਦਾ ਹੈ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਆਖਿਆ ਵੀ ਇਹਨੂੰ ਦਰਬਾਰ ਦੇ ਵਿੱਚ ਆਖੋ ਵੀ ਤੂੰ ਬਾਹਰ ਹੀ ਰਹਿ, ਤੇਰੇ ਵਾਸਤੇ ਥਾਂ ਨਹੀਂ ਇੱਥੇ। ਨਾਲ ਹੀ ਇੰਨੀ ਗੱਲ ਕਹਿਤੀ, ਜੇ ਅੰਦਰ ਆਉਣਾ ਹੈ ਨਾ, ਜੇ ਅੰਦਰ ਆਉਣਾ ਹੈ ਤੇ ਗੁਰੂ ਦੇ ਹੁਕਮਾਂ ਨੂੰ ਵੀ ਮੰਨਣਾ ਪੈਣਾ, ਤਾਂ ਅੰਦਰ ਆਈ, ਵੇਖ ਲੈ ਤੇਰੇ ਉੱਤੇ ਹੈ। ਉਹਨੇ ਆਖਿਆ ਜੀ ਮੈਨੂੰ ਜਾ ਤਾਂ ਲੈਣ ਦਿਓ, ਮੈਂ ਮੰਨੂਗਾ। ਆਖ ਦਿੱਤਾ ਉਹਨੇ ਵੀ ਮੰਨੂਗਾ, ਠੀਕ ਹੈ ਜੀ। ਅੰਦਰ ਆਇਆ। ਜਦੋਂ ਆਇਆ ਸਤਿਗੁਰੂ ਜੀ ਨੇ ਉਹਨੂੰ ਪੁੱਛਿਆ ਵੀ ਇਹ ਕੰਮ ਤੂੰ ਕਰਦਾ ਹੁੰਨਾ? ਮੈਂ ਕਹਿੰਦਾ ਚੰਗਾ ਸੀਗਾ, ਸੱਚ ਬੋਲ ਪਿਆ। ਸੱਚ ਬੋਲਤਾ ਉਹਨੇ। ਨਹੀਂ ਤੇ ਬਹੁਤੀ ਵਾਰੀ ਲੋਕ ਸੱਚ ਵੀ ਨਹੀਂ ਬੋਲਦੇ, ਗੁਰੂ ਦੇ ਦਰਬਾਰ 'ਚ ਆ ਕੇ ਵੀ ਨਹੀਂ ਬੋਲਦੇ। ਜੇ ਮੈਂ ਪਹਿਲਾਂ ਬੇਨਤੀ ਕੀਤੀ ਨਾ ਵੀ ਸੱਚਾਈ ਬਿਆਨ ਕਰਨ ਵਾਸਤੇ ਕੋਈ ਲੋਕੀ ਬਹੁਤੀ ਛੇਤੀ ਤਿਆਰ ਨਹੀਂ ਹੁੰਦੇ, ਕੰਮ ਸਾਰੇ ਪੁੱਠੇ ਕਰਦੇ ਨੇ, ਪਰ ਫਿਰ ਵੀ ਧਰਮਾਤਮਾ ਸਿੱਧ ਕਰਨਾ ਚਾਹੁੰਦੇ। ਔਰ ਮੈਂ ਕਹਿੰਦਾ ਉਹ ਬੰਦਾ ਚੰਗਾ ਤੇ ਸੀ ਨਾ ਵੀ ਆ ਕੇ ਜਦੋਂ ਗੁਰੂ ਪਾਤਸ਼ਾਹ ਨੇ ਇਹਨੂੰ ਪੁੱਛਿਆ ਵੀ ਇਹ ਕੰਮ ਤੂੰ ਕਰਦਾ ਹੁੰਦਾ, ਉਹਨੇ ਕਿਹਾ ਜੀ ਕਰਦਾ ਵਾਂ। ਸਤਿਗੁਰੂ ਨੇ ਆਖਿਆ, ਕਹਿੰਦੇ ਵੀ ਤੂੰ ਇੱਥੇ ਸਿਰ ਝੁਕਾਏਂਗਾ, ਤੂੰ ਆ ਕੇ ਇੱਥੇ ਬਾਣੀ ਦੇ ਅੱਗੇ ਸਿਰ ਝੁਕਾਏਂਗਾ, ਦੱਸ ਤੇਰਾ ਬਾਣੀ ਦੇ ਅੱਗੇ ਸਿਰ ਝੁਕਾਏ ਦਾ ਮਤਲਬ ਕੀ ਬਣਦਾ? ਜੇ ਤੂੰ ਗੁਰੂ ਦਾ ਕਹਿਣਾ ਹੀ ਨਹੀਂ ਮੰਨਣਾ, ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੈ ਕੁਸ਼ੁੱਧੇ ਜਾਹੇ। ਵੀ ਤੇਰੇ ਸਿਰ ਨਿਵਾਉਣ ਦਾ ਫਾਇਦਾ ਕੀ ਹੈ ਜੇ ਤੇਰੇ ਹਿਰਦੇ ਦੇ ਅੰਦਰ ਕਸ਼ੁੱਧਪੁਣਾ ਹੈ? ਇਹ ਕੇਵਲ ਉਸ ਬੰਦੇ ਵਾਸਤੇ, ਉਸ ਰਾਜਾ ਰਾਮ ਦੇ ਵਾਸਤੇ ਨਹੀਂ ਹੈ, ਇਹ ਸਾਡੇ ਵਾਸਤੇ ਵੀ ਹੈ। ਜੇ ਸਾਡਾ ਸਿਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕਦਾ ਪਿਆ ਹੈ ਨਾ, ਤੇ ਜੇ ਅਸੀਂ ਗੁਰੂ ਦੀ ਸਿੱਖਿਆ ਨਹੀਂ ਮੰਨਦੇ ਪਏ, ਪਰ ਸਿਰ ਝੁਕ ਰਿਹਾ ਹੈ, ਤਾਂ ਪਾਤਸ਼ਾਹ ਇਹ ਗੱਲ ਸਾਨੂੰ ਵੀ ਕਹਿੰਦੇ ਨੇ, ਸਲਾਮ ਜਵਾਬ ਦੋਵੇਂ ਕਰੈ। ਕਹਿੰਦੇ ਦੋਵੇਂ ਕੰਮ ਹੀ ਕਰੀ ਜਾਂਦਾ, ਸਲਾਮਾਂ ਵੀ ਕਰੀ ਜਾਂਦਾ। ਸਲਾਮ ਦਾ ਮਤਲਬ ਹੈ ਮੱਥਾ ਟੇਕਣਾ। ਜਦੋਂ ਮੱਥਾ ਟੇਕਿਆ, ਸਿਰ ਝੁਕਾਇਆ, ਤਾਂ ਗੁਰੂ ਨੇ ਆਖਿਆ ਹੁਣ ਕਹਿਣਾ ਮੰਨੇਗਾ? ਆਪਣੇ ਪੁੱਤ ਦੇ ਵਿਆਹ ਤੇ ਸ਼ਰਾਬ ਨਾ ਪਿਆਈ। ਜਦੋਂ ਪੁੱਤ ਦਾ ਵਿਆਹ ਕਰੇਗਾ, ਧੀ ਦਾ ਵਿਆਹ ਕਰੇਗਾ, ਆ ਡੀਜੇ ਲਾ ਕੇ ਕੰਜਰਖਾਨਾ ਨਾ ਕਰੀਂ ਉੱਥੇ। ਗੁਰੂ ਕਹਿ ਰਿਹਾ, ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਮੇਰਾ ਗੁਰੂ ਕਹਿ ਰਿਹਾ, ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਵੀ ਸਿੱਖ ਜਿਹੜਾ ਹੈ ਉਹ ਸ਼ਰਾਬ ਨਹੀਂ ਪੀਂਦਾ। ਸਿੱਖ ਕੀ, ਸ਼ਰਾਬ ਤੇ ਹਰ ਕਿਸੇ ਵਾਸਤੇ ਗਲਤ ਹੈ, ਗੁਰੂ ਕਹਿ ਰਿਹਾ। ਤੇ ਕੁੱਲ ਮਨੁੱਖਤਾ ਨੂੰ ਇਹ ਉਪਦੇਸ਼ ਦੇ ਰਿਹਾ। ਬਾਣੀ ਦਾ ਉਪਦੇਸ਼ ਸਭਨਾਂ ਵਾਸਤੇ ਸਾਂਝਾ ਹੈ ਨਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਬਾਣੀ ਦਾ ਉਪਦੇਸ਼ ਸਭਨਾਂ ਵਾਸਤੇ ਸਾਂਝਾ। ਹੁਣ ਗੁਰੂ ਜੀ ਇਹ ਗੱਲ ਆਖਣ ਵੀ ਇਹ ਕੰਮ ਨਾ ਕਰੀ, ਤੇ ਅੱਜ ਦਾ ਜਿਹੜਾ ਅਖਵਾਉਣ ਵਾਲਾ ਹੈ, ਮੈਂ ਸੱਚੇ ਸਿੱਖ ਦੀ ਗੱਲ ਨਹੀਂ ਕਰਦਾ, ਜਿਹੜਾ ਅਖਵਾ ਰਿਹਾ ਮੈਂ ਸਿੱਖ ਹਾਂ ਪਰ ਹੈ ਨਹੀਂ, ਉਹ ਪਤਾ ਕੀ ਆਖਦਾ, ਲੈ ਗੁਰੂ ਪਾਤਸ਼ਾਹ ਜੇ ਇਦਾਂ ਨਾ ਕੀਤਾ ਤਾਂ ਸਾਡੇ ਗੁਆਂਢੀ ਵੀ ਨਾਰਾਜ਼ ਹੋ ਜਾਣਗੇ, ਰਿਸ਼ਤੇਦਾਰ ਵੀ ਨਾਰਾਜ਼ ਹੋ ਜਾਣਗੇ। ਉਹ ਕਹਿਣਗੇ ਜਦੋਂ ਅਸੀਂ ਤੁਹਾਨੂੰ ਵਿਆਹ ਤੇ ਸੱਦਿਆ ਸੀਗਾ, ਉੱਥੇ ਅਸੀਂ ਇਹ ਸਾਰਾ ਕੁਝ ਕੀਤਾ, ਤੁਹਾਨੂੰ ਦਾਰੂ ਪਿਆਈ, ਉੱਥੇ ਡੀਜੇ ਲਾਏ, ਤੁਸੀਂ ਭੰਗੜੇ ਪਾਉਂਦੇ ਰਹੇ, ਡਾਂਸਰਾਂ ਦੇ ਨਾਲ ਨੱਚਦੇ ਰਹੇ, ਹੁਣ ਅਸੀਂ ਤੁਹਾਡੇ ਵਿਆਹ 'ਚ ਆਵਾਂਗੇ, ਤੁਸੀਂ ਇਦਾਂ ਕਰੋਗੇ ਹੀ ਨਹੀਂ। ਤਾਂ ਗੁਰੂ ਪਾਤਸ਼ਾਹ ਇਦਾਂ ਥੋੜ੍ਹੀ ਨਾ ਹੋ ਸਕਦਾ, ਇਦਾਂ ਥੋੜ੍ਹੀ ਨਾ ਹੋ ਸਕਦਾ। ਵੇਖੋ ਜੀ, ਲੋਕਾਚਾਰੀ ਤਾਂ ਕਰਨੀ ਪੈਂਦੀ ਹੈ ਨਾ, ਲੋਕਾਚਾਰੀ ਤਾਂ ਕਰਨੀ ਪੈਂਦੀ ਹੈ, ਅਸੀਂ ਵੀ ਸਮਾਜ 'ਚ ਹੀ ਰਹਿਣਾ, ਲੋਕਾਚਾਰੀ ਤਾਂ ਕਰਨੀ ਪੈਂਦੀ ਹੈ। ਇਹ ਗੁਰੂ ਅੱਗੇ ਐਕਸਕਿਊਜ਼ ਦਿੱਤੇ ਜਾਂਦੇ ਨੇ ਉਸ ਸਮੇਂ, ਲੋਕਾਚਾਰੀ ਤਾਂ ਕਰਨੀ ਪੈਂਦੀ। ਉਹ ਇੱਕ ਵਿਦਵਾਨ ਨੇ ਲਿਖਿਆ ਨਾ, ਉਹ ਕਹਿੰਦਾ ਦੁਨੀਆ ਮੇਂ ਸਬਸੇ ਬੜਾ ਰੋਗ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ। ਬਸ ਆਹ ਤਮਾਸ਼ਾ ਹੈ ਦੁਨੀਆ ਦਾ। ਦੁਨੀਆ ਮੇਂ ਸਬਸੇ ਬੜਾ ਰੋਗ, ਆ ਸਭ ਤੋਂ ਵੱਡਾ ਹੀ ਰੋਗ ਇਹ ਹੈ। ਸਭ ਤੋਂ ਵੱਡਾ ਰੋਗ ਕੈਂਸਰ ਜਾਂ ਏਡਸ ਦਾ ਨਹੀਂ ਹੈ, ਸਭ ਤੋਂ ਵੱਡਾ ਰੋਗ ਆਏ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ, ਵੀ ਲੋਕ ਮੇਰੇ ਬਾਰੇ ਚ ਕੀ ਕਹਿਣਗੇ, ਜੋ ਮਰਜ਼ੀ ਕਹੀ ਜਾਣ ਭਰਾਵਾ, ਤੂੰ ਗੁਰੂ ਦੇ ਮੁਤਾਬਕ ਤੁਰ। ਲੋਕਾਂ ਨੂੰ ਤਾਂ ਕਦੀ ਖੁਸ਼ ਕੀਤਾ ਨਹੀਂ ਜਾ ਸਕਦਾ। ਜੇ ਅਸੀਂ ਇਹ ਕਹੀਏ ਨਾ ਵੀ ਸਾਰੀ ਦੁਨੀਆ ਨੂੰ ਅਸੀਂ ਖੁਸ਼ ਕਰ ਲਵਾਂਗੇ, ਆਪਣੇ ਰਿਸ਼ਤੇਦਾਰਾਂ ਨੂੰ ਅਸੀਂ ਖੁਸ਼ ਕਰ ਲਵਾਂਗੇ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਨੁਕਸ ਫਿਰ ਕਿਸੇ ਨਾ ਕਿਸੇ ਨੇ ਕੱਢ ਹੀ ਜਾਣਾ। ਤੇ ਬਾਬਾ ਕਬੀਰ ਜੀ ਨੇ ਇਸੇ ਕਰਕੇ ਆਖਿਆ, ਕਹਿੰਦੇ ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ ਰੇ। ਭਾਵ ਸਮਝਦੇ ਉਹਦਾ? ਕਹਿੰਦੇ ਮੈਂ ਮਾਇਆ ਦਾ ਨੱਕ ਵੀ ਕੱਟ ਦਿੱਤਾ ਤੇ ਕੰਨ ਵੀ ਕੱਟ ਦਿੱਤੇ। ਹੁਣ ਮਾਇਆ ਕੀ ਹੈ? ਮਾਇਆ ਕੋਈ ਜਨਾਨੀ ਤਾਂ ਹੈ ਨਹੀਂ ਵੀ ਉਹਦਾ ਨੱਕ ਵੀ ਕੱਟਤਾ ਤੇ ਕੰਨ ਵੀ ਕੱਟਤਾ। ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਉਹ ਚੀਜ਼ ਹੈ ਜਿਹਦੇ ਨਾਲ ਅਕਾਲ ਪੁਰਖ ਦੀ ਵਿਚਾਰ ਵਿਸਰ ਜਾਂਦੀ ਹੈ, ਉਹ ਚੀਜ਼ ਹੈ ਮਾਇਆ। ਹੁਣ ਭਾਵ ਨੂੰ ਸਮਝਿਓ, ਨਾਕੋਂ ਕਾਟੀ ਕਾਨੋਂ ਕਾਟੀ। ਬੰਦਾ ਜਿਹੜਾ ਵੀ ਕੰਮ ਕਰਦਾ ਹੈ ਕਿਉਂ ਕਰਦਾ ਹੈ? ਇਹਦੇ ਕਰਕੇ।
ਮੰਨ ਲਓ ਹੁਣ ਆਨੰਦ ਕਾਰਜ ਤੇ ਬੜੇ ਸਸਤੇ 'ਚ ਵੀ ਹੋ ਸਕਦਾ ਨਾ, ਤੁਸੀਂ ਗੁਰਦੁਆਰੇ ਆਓ, ਭਾਈ ਸਾਹਿਬ ਇੱਥੇ ਚਾਰ ਲਾਵਾਂ ਦਾ ਪਾਠ ਕਰਨ, ਉਧਰੋਂ ਭਾਈ ਸਾਹਿਬ ਜੀ ਪਾਠ ਕਰਨਗੇ ਤੇ ਇੱਥੇ ਤੁਸੀਂ ਲਾਵਾਂ ਲੈ ਲਓ, ਬਸ ਹੋ ਗਿਆ ਆਨੰਦ ਕਾਰਜ। ਬੱਚਿਆਂ ਦਾ ਆਨੰਦ ਕਾਰਜ ਮੈਂ ਕਹਿੰਦਾ ਕਰਨਾ ਹੀ ਇੱਦਾਂ ਚਾਹੀਦਾ ਵੀ ਹੋ ਗਿਆ ਆਨੰਦ ਕਾਰਜ ਇੱਥੇ। ਪਰ ਬਾਕੀ ਲੱਖਾਂ ਕਰੋੜਾਂ ਰੁਪਈਆ ਦਾ ਖਰਚਾ ਉਹ ਕਾਹਦੇ ਵਾਸਤੇ ਹੁੰਦਾ ਜੀ? ਵਿਆਹ ਵਾਸਤੇ? ਨਹੀਂ ਨਹੀਂ ਨਹੀਂ, ਉਹ ਵਿਆਹ ਵਾਸਤੇ ਥੋੜ੍ਹਾ ਹੁੰਦਾ, ਉਹ ਇਹਦੇ ਵਾਸਤੇ ਹੁੰਦਾ। ਇਹ ਉੱਚੀ ਰਹਿਣੀ ਚਾਹੀਦੀ ਹੈ ਵੀ ਫਲਾਣੇ ਦੇ ਵਿਆਹ ਤੇ ਗਏ ਸੀ, ਉਹਨੇ 10 ਸਬਜ਼ੀਆਂ ਬਣਾਈਆਂ ਸੀ, ਮੈਂ 15 ਨਾ ਬਣਾਈਆਂ ਤੇ ਕਿੱਦਾਂ ਚੱਲੇਗਾ ਬਾਈ? ਬੰਦਾ ਸੋਚਦਾ ਹੈ ਨਾ। ਫਿਰ ਉਹ ਕਈ ਵਾਰੀ ਸ਼ੋਸ਼ੇਬਾਜ਼ੀ ਦੇ ਚੱਕਰ ਦੇ ਵਿੱਚ ਹੀ, ਆਪਣੇ ਨੱਕ ਨੂੰ ਉੱਚੀ ਕਰਨ ਦੇ ਚੱਕਰ 'ਚ ਹੀ ਫਿਰ ਲੋਨ ਲੈ ਲੈਂਦਾ, ਪੈਸੇ ਉਧਾਰ ਚੁੱਕ ਲੈਂਦਾ, ਉਧਰ ਵਿਆਹ ਵੂਹ ਤੇ ਹੋ ਜਾਂਦਾ, ਖਾ ਪੀ ਕੇ ਜਿਹਨਾਂ ਨੇ ਜਾਣਾ ਘਰਾਂ ਨੂੰ ਉਹ ਚੱਲ ਜਾਂਦੇ। ਫਿਰ ਸਾਰੀ ਜ਼ਿੰਦਗੀ ਬੰਦਾ ਬਸ ਲੈ ਬਈ ਹੁਣ ਤੇ ਕਰਜ਼ਾ ਹੀ ਲਾਹੁਣ 'ਚ ਲੱਗਾ ਹੋਇਆ, ਹੋਰ ਕੱਖ ਨਹੀਂ ਪੱਲੇ ਰਹਿ ਗਿਆ। ਫਿਰ ਰੋਈ ਜਾਣਾ ਬਾਅਦ ਵਿੱਚ, ਉਦੋਂ ਟੱਪ ਟੁੱਪ ਲਿਆ ਥੋੜ੍ਹੀ ਦੇਰ ਬਾਅਦ 'ਚ ਬੰਦੇ ਨੇ ਰੋਈ ਜਾਣਾ। ਸਾਰਾ ਕੁਝ ਇਹਦੇ ਕਰਕੇ ਹੋ ਰਿਹਾ। ਹੁਣ ਪਹਿਲਾਂ ਨੱਕ ਵਾਸਤੇ ਸਾਰਾ ਕੰਮ ਕੀਤਾ, ਸਾਰੀ ਸ਼ੋਸ਼ੇਬਾਜ਼ੀ ਕਰ ਲਈ, ਵਾਧੂ ਪੈਸਾ ਲਾਤਾ, ਸਭ ਕੁਝ ਕਰ ਲਿਆ ਇਸ ਨੱਕ ਵਾਸਤੇ। ਫਿਰ ਜਦੋਂ ਹੁਣ ਸਾਰਾ ਕੁਝ ਸੱਜਿਆ ਸੁੱਜਿਆ, ਸਾਰੀਆਂ ਸਬਜ਼ੀਆਂ ਸੁਬਜ਼ੀਆਂ ਬਣੀਆਂ ਪਈਆਂ ਨੇ, ਹੁਣ ਇਹਦੇ ਮਨ 'ਚ ਪਤਾ ਕੀ ਖਿਆਲ ਆਉਂਦਾ? ਕਹਿੰਦਾ ਵੀ ਪ੍ਰਾਹੁਣੇ ਆ ਗਏ, ਹੁਣ ਤਾਰੀਫ ਸੁਣਦੇ ਆ, ਹੁਣ ਕੰਨ ਅੱਗੇ ਕਰਦਾ। ਪਹਿਲਾਂ ਨੱਕ ਵਾਸਤੇ ਸਾਰਾ ਕੁਝ ਕਰ ਲਿਆ, ਹੁਣ ਤਾਰੀਫ ਸੁਣਦੇ ਆ, ਫਿਰ ਕੰਨ ਅੱਗੇ ਕਰਦਾ ਵੀ ਤਾਰੀਫ ਕਰਦੇ ਨੇ। ਉਹ ਅੱਧੇ ਗਾਉਂਦੇ ਨੇ, ਕਹਿ ਜਾਂਦੇ ਵਾਹ ਵਾਹ ਵਾਹ, ਬੜਾ ਕਮਾਲ ਦਾ ਵਿਆਹ ਜੀ ਤੁਹਾਡਾ, ਅੱਜ ਤੱਕ ਨਹੀਂ ਵੇਖਿਆ ਇੱਦਾਂ ਦਾ ਵਿਆਹ। ਤੇ ਕਈ ਉਧਰ ਨੁੱਕਰ 'ਚ ਕੁਸਰ ਪੁਸਰ ਕਰਨ ਡੇ ਹੁੰਦੇ, ਲੈ ਫਲਾਣੀ ਸਬਜ਼ੀ ਤੇ ਬਣਾਈ ਨਹੀਂ, ਅਸੀਂ ਆਪਣੇ ਮੁੰਡੇ ਦੇ ਵਿਆਹ ਤੇ ਬਣਾਈ ਸੀ। ਇਹ ਵੀ ਕੋਈ ਵਿਆਹ ਹੁੰਦੇ ਨੇ ਇੱਦਾਂ ਦੇ? ਲੈ ਅਸੀਂ ਕੀਤਾ ਸੀ ਨਾ ਜਦੋਂ ਕਰੋੜਾਂ ਰੁਪਈਆ ਲਾਤਾ ਸੀ, ਇਹ ਕੀ ਹੈ, ਫੋਕਾ ਜਿਹਾ ਵਿਆਹ ਹੈ, ਆਹ ਵੀ ਚੀਜ਼ ਨਹੀਂ, ਆਹ ਵੀ ਚੀਜ਼ ਨਹੀਂ। ਲੋਕਾਂ ਨੇ ਨੁਕਸ ਵੀ ਨਹੀਂ ਕੱਢ ਹੀ ਜਾਣੀ ਹੈ। ਕਹਿੰਦਾ ਫਿਰ ਕੰਨ ਅੱਗੇ ਕਰਦਾ ਇਹ ਸੁਣਨ ਵਾਸਤੇ ਵੀ ਇਹ ਕੁਝ ਕਹਿੰਦੇ ਨੇ ਚੰਗਾ। ਬਾਬਾ ਕਬੀਰ ਜੀ ਕਹਿੰਦੇ ਨਾ ਮੈਨੂੰ ਇਹੋ ਜਿਹੇ ਨੱਕ ਦੀ ਪਰਵਾਹ ਤੇ ਨਾ ਮੈਨੂੰ ਇਹੋ ਜਿਹੇ ਕੰਨ ਦੀ ਪਰਵਾਹ, ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ ਰੇ। ਕਹਿੰਦੇ ਮੈਂ ਨੱਕ ਵੀ ਕੱਟ ਦਿੱਤਾ ਤੇ ਕੰਨ ਵੀ ਕੱਟ ਦਿੱਤਾ ਇਹੋ ਜਿਹਾ, ਮੈਨੂੰ ਪਰਵਾਹ ਹੀ ਕੋਈ ਨਹੀਂ। ਦੁਨੀਆ ਦੇ ਲੋਕ ਭਾਵੇਂ ਜੋ ਮਰਜ਼ੀ ਆਖੀ ਜਾਣ, ਮੈਨੂੰ ਤਾਂ ਵੀ ਕੋਈ ਪਰਵਾਹ ਨਹੀਂ, ਮੈਂ ਕਿਸੇ ਦੀ ਨਹੀਂ ਸੁਣਦਾ, ਮੈਂ ਤੇ ਇੱਕ ਗੁਰੂ ਦੀ ਸੁਣਦਾ। ਤਾਂਹੀਓ ਤਾਂ ਉਹਨਾਂ ਨੇ ਆਖਿਆ ਨਾ, ਕਹੇ ਕਬੀਰ ਅਬ ਜਾਣਿਆ, ਕਹਿੰਦੇ ਹੁਣ ਮੈਂ ਜਾਣ ਲਿਆ ਗੁਰੂ ਦੀ ਵਿਚਾਰ ਨੂੰ, ਹੁਣ ਮੈਂ ਜਾਣ ਲਿਆ, ਪਹਿਲਾਂ ਨਹੀਂ ਸੀ ਪਤਾ, ਠੀਕ ਹੈ ਮੇਰੀ ਜ਼ਿੰਦਗੀ ਨਿਕਲ ਗਈ ਸੀ। ਇਸ ਅਬ ਨੂੰ ਅਸੀਂ ਵੀ ਆਪਣੇ ਜੀਵਨ 'ਚ ਲੈ ਕੇ ਆਈਏ। ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਇਹ ਸਮਰਪਿਤ ਵਾਲੀ ਭਾਵਨਾ, ਪਹਿਲਾਂ ਚਲੋ ਜ਼ਿੰਦਗੀ ਜਿੱਦਾਂ ਦੀ ਨਿਕਲ ਗਈ ਨਿਕਲ ਗਈ, ਪਰ ਬਾਬਾ ਕਬੀਰ ਜੀ ਨੇ ਆਖਿਆ ਹੁਣ, ਤੇ ਬਾਣੀ ਜਿਹੜੀ ਸਾਡੇ ਸਾਰਿਆਂ ਵਾਸਤੇ ਵੀ ਹੈ, ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ। ਜਦੋਂ ਮੈਂ ਗੁਰੂ ਦੀ ਸਿੱਖਿਆ ਨੂੰ ਜਾਣ ਲਿਆ, ਠੀਕ ਹੈ ਮੈਨੂੰ ਪਹਿਲਾਂ ਨਹੀਂ ਸੀ ਪਤਾ, ਪਰ ਹੁਣ ਤਾਂ ਜਾਣ ਲਿਆ ਨਾ। ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੈ। ਕਹਿੰਦੇ ਮੇਰਾ ਮਨ ਜਦੋਂ ਮੰਨ ਗਿਆ, ਲੋਕ ਨਹੀਂ ਖੁਸ਼ ਹੁੰਦੇ ਹੁਣ। ਕਹਿੰਦੇ ਨਾ ਪਤੀਜੈ ਤਉ ਕਿਆ ਕੀਜੈ, ਨਹੀਂ ਮੰਨਣੀ ਨਾ ਮੰਨੋ, ਮੇਰਾ ਕੀ ਜਾਂਦਾ ਬਈ।
ਬਸ ਆਹ ਸਿੱਧਾ ਜਿਹਾ ਨੁਕਤਾ, ਜਿਹਨੂੰ ਆਹ ਚਾਰ ਲਾਈਨਾਂ ਸਮਝ ਆ ਜਾਣ ਨਾ, ਮੈਂ ਕਹਿੰਦਾ ਜੀਵਨ ਸੁਖੀ ਹੋ ਜਾਏਗਾ ਉਹਦਾ। ਤੇ ਜਿਹਨੂੰ ਨਹੀਂ ਸਮਝ ਆਈਆਂ, ਉਹ ਸਾਰੀ ਜ਼ਿੰਦਗੀ ਦੁਨੀਆ ਵਾਸਤੇ ਭਟਕਦਾ ਰਹਿੰਦਾ ਵੀ ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਮੈਂ ਕੱਪੜੇ ਇਦਾਂ ਦੇ ਪਾਵਾਂ, ਉਹ ਵੇਖ ਕੇ ਕੀ ਕਹੂਗਾ, ਮੈਂ ਡਰੈਸ ਇਦਾਂ ਦੀ ਸਵਾਵਾਂ, ਉਹ ਵੇਖ ਕੇ ਕੀ ਕਹੂਗਾ। ਬਸ ਇਸ ਕਰਕੇ ਬੰਦਾ ਭਟਕ ਰਿਹਾ ਇਸੇ ਚੀਜ਼ ਦੇ ਵਿੱਚ। ਤੇ ਜਿੱਦਣ ਗੁਰਮਤਿ ਦੀ ਵਿਚਾਰ ਸਮਝ ਆ ਗਈ ਨਾ, ਉਦਣ ਗੱਲ ਬੜੀ ਸੋਹਣੇ ਢੰਗ ਨਾਲ ਕਲੀਅਰ ਹੋ ਜਾਣੀ ਹੈ। ਇੱਕ ਬੀਬੀ ਸੀਗੀ, ਉਹ ਰੋਜ਼ਾਨਾ ਪਤਾ ਕੀ ਕਰਦੀ ਸੀ? ਗਲੀਆਂ ਦੇ ਵਿੱਚੋਂ ਕੂੜਾ ਇਕੱਠਾ ਕਰਿਆ ਕਰਦੀ ਸੀ। ਕੂੜਾ ਇਕੱਠਾ ਕਰਿਆ ਕਰਨਾ ਉਹਨੇ ਗਲੀਆਂ ਦੇ ਵਿੱਚੋਂ। ਜਦੋਂ ਉਹ ਵਿਚਾਰੀ ਸਵੇਰੇ ਸਵੇਰੇ ਆਉਂਦੀ ਸੀ ਨਾ ਗਲੀਆਂ ਦੇ ਵਿੱਚੋਂ ਕੂੜਾ ਇਕੱਠਾ ਕਰਨ ਵਾਸਤੇ, ਤੇ ਹੁੰਦਾ ਕੀ ਸੀ ਵੀ ਕਈ ਕੁੱਤੇ ਸੀਗੇ ਉਹਨਾਂ ਗਲੀਆਂ ਦੇ ਵਿੱਚ ਰਹਿਣ ਵਾਲੇ, ਉਹ ਭੌਂਕਦੇ ਹੁੰਦੇ ਸੀ ਉੱਤੇ, ਬੀਬੀ ਦੇ ਉੱਤੇ। ਉਹਨਾਂ ਨੇ ਭੌਂਕੀ ਜਾਣਾ, ਬੀਬੀ ਨੂੰ ਕਹਿਣਾ ਕੁਝ ਨਹੀਂ, ਪਰ ਦੂਰ ਖੜ੍ਹੇ ਹੋ ਕੇ ਭੌਂਕੀ ਜਾਣਾ ਕੁੱਤਿਆਂ ਨੇ। ਪਰ ਉਹ ਬੀਬੀ ਆਪਣਾ ਕੰਮ ਨਹੀਂ ਸੀ ਛੱਡਦੀ। ਜਿਹੜਾ ਉਹਨੇ ਕੂੜਾ ਇਕੱਠਾ ਕਰਨਾ ਹੈ, ਇੱਕ ਗਲੀ ਚੋਂ ਕੂੜਾ ਇਕੱਠਾ ਕੀਤਾ, ਕੁੱਤੇ ਭੌਂਕ ਰਹੇ ਨੇ, ਭੌਂਕੀ ਗਏ। ਉਹਨੇ ਆਪਣਾ ਕੰਮ ਕੀਤਾ, ਦੂਜੀ ਗਲੀ ਚਲ ਗਈ, ਦੂਜੀ ਗਲੀ ਚਲ ਗਈ, ਦੂਜੀ ਗਲੀ ਦੇ ਵੀ ਕੁੱਤੇ ਉੱਥੇ ਸੀਗੇ, ਉਹਨੇ ਉੱਥੋਂ ਵੀ ਕੂੜਾ ਇਕੱਠਾ ਕੀਤਾ। ਤੀਜੀ ਗਲੀ 'ਚ ਗਈ, ਉੱਥੇ ਵੀ ਉਦਾਂ ਹੀ ਕੁੱਤੇ ਭੌਂਕੀ ਜਾ ਰਹੇ, ਪਰ ਉਹਨੇ ਆਪਣੀ ਡਿਊਟੀ ਨਿਭਾਈ, ਉਹਨੇ ਆਪਣਾ ਸਾਰਾ ਕੂੜਾ ਕਬਾੜ ਜਿਹੜਾ ਸੀ ਨਾ, ਉਹਨੂੰ ਇਕੱਠਾ ਕਰ ਲਿਆ। ਕੁੱਤਿਆਂ ਦੀ ਉਹਨੇ ਪਰਵਾਹ ਨਹੀਂ ਕੀਤੀ। ਉਹ ਜੋ ਵੀ ਉਹਨੇ ਗੰਦ ਮੰਦ, ਬੋਤਲਾਂ ਬਾਤਲਾਂ ਇਕੱਠੀਆਂ ਕੀਤੀਆਂ ਸੀਗੀਆਂ, ਜੋ ਵੀ ਉਹਨੂੰ ਕੁਝ ਲੱਭਦਾ ਸੀਗਾ, ਉਹਨੇ ਉਹ ਸਾਰਾ ਕੁਝ ਵੇਚਿਆ, 150 ਰੁਪਈਆ ਉਹਨੂੰ ਮਿਲਿਆ। ਕੁੱਤੇ ਜਿਹੜੇ ਸੀ ਉਹ ਭੌਂਕਦੇ ਪਏ ਸੀਗੇ। ਉਸ ਬੀਬੀ ਨੇ ਗੰਦ ਇਕੱਠਾ ਕਰਕੇ, ਕੂੜਾ ਇਕੱਠਾ ਕਰਕੇ, ਜੋ ਵੀ ਬੋਤਲਾਂ, ਪਲਾਸਟਿਕ ਪਲੂਸਟਿਕ ਜੋ ਵੀ ਉਹਨੂੰ ਮਿਲਿਆ, ਉਹਨੇ ਵੇਚ ਕੇ 150 ਰੁਪਈਆ ਕਮਾ ਲਿਆ। ਕੁੱਤੇ ਜਿਹੜੇ ਸੀ ਉਹ ਭੌਂਕਦੇ ਰਹਿ ਗਏ। ਹੁਣ ਗੌਰ ਕਰਿਓ, 150 ਰੁਪਈਆ ਉਹ ਬੀਬੀ ਲੈ ਗਈ। ਕਿਉਂ ਲੈ ਕੇ ਗਈ? ਕਿਉਂਕਿ ਕੁੱਤਿਆਂ ਦੇ ਭੌਂਕਣ ਦਾ ਉਹਨੇ ਗੁੱਸਾ ਨਹੀਂ ਕੀਤਾ, ਜਾਂ ਕੁੱਤਿਆਂ ਦੇ ਭੌਂਕਣ ਤੇ ਉਹਦਾ ਦਿਮਾਗ ਨਹੀਂ ਚੇਂਜ ਹੋਇਆ ਵੀ ਮੈਂ ਕੰਮ ਛੱਡ ਕੇ ਇੱਥੋਂ ਦੀ ਚਲੀ ਜਾਵਾਂ। ਉਹਨੇ ਆਪਣਾ ਕੰਮ ਪੂਰਾ ਕੀਤਾ, ਕੁੱਤੇ ਭੌਂਕਦੇ ਰਹੇ। ਉਹ 150 ਰੁਪਈਆ ਲੈ ਕੇ ਘਰ ਚਲ ਗਈ, ਕੁੱਤੇ ਭੌਂਕਦੇ ਰਹੇ। ਹੁੰਦਾ ਬਹੁਤੀ ਵਾਰੀ ਇਦਾਂ ਹੀ ਹੈ, ਲੋਕੀ ਭੌਂਕਦੇ ਰਹਿੰਦੇ ਨੇ। ਤੁਸੀਂ ਕਾਹਨੂੰ ਐਵੇਂ ਗੁਰੂ ਦਾ ਰਾਹ ਛੱਡਦੇ ਹੋ? ਤੁਸੀਂ ਵੀ ਗੁਰੂ ਦੇ ਰਾਹ ਦੇ ਉੱਤੇ ਤੁਰੇ ਰਹੋ ਨਾ। ਲੋਕਾਂ ਨੇ ਤੇ ਚੀਕੀ ਜਾਣਾ, ਸ਼ਾਇਦ ਹੋ ਸਕਦਾ ਕਿਸੇ ਨੂੰ ਬੁਰੀ ਲੱਗੇ ਉਦਾਹਰਣ, ਪਰ ਇਹ ਸੱਚ ਇਦਾਂ ਹੀ ਹੈ। ਕਿਉਂਕਿ ਜਿਹਦੇ ਪੱਲੇ ਗੁਰਬਾਣੀ ਦੀ ਵਿਚਾਰ ਨਹੀਂ ਹੈ ਨਾ, ਉਸ ਨੂੰ ਗੁਰੂ ਸਾਹਿਬ ਨੇ ਕੂਕਰ ਹੀ ਆਖਿਆ ਹੈ, ਉਸ ਨੂੰ ਕੂਕਰ ਹੀ ਆਖਿਆ ਹੈ। ਪਾਤਸ਼ਾਹ ਦੀ ਬਾਣੀ ਦਾ ਵਾਕ ਪੜ੍ਹ ਲਓ ਨਾ, ਕਹਿੰਦੇ, "ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ।" ਜਿਹੜਾ ਗੁਰੂ ਦੀ ਸਿੱਖਿਆ ਤੋਂ ਦੂਰ ਹੈ ਨਾ, ਕਹਿੰਦੇ ਉਹ ਸੁਆਨ ਵਰਗਾ ਹੈ, ਕੁੱਤੇ ਵਰਗਾ ਹੈ। ਤੇ ਕੁੱਤੇ ਦਾ ਇੱਕ ਕੰਮ ਹੁੰਦਾ ਹੈ ਭੌਂਕਣਾ ਵੀ, ਉਹ ਸੁਆਨ ਵਰਗਾ ਹੈ। ਤੇ ਜੇ ਕੋਈ ਇਸ ਅਵਸਥਾ ਤੋਂ ਬਾਹਰ ਨਿਕਲ ਕੇ ਆਪਣੇ ਜੀਵਨ ਨੂੰ ਗੁਰਮਤ ਵਾਲਾ ਬਣਾਉਣਾ ਚਾਹੁੰਦਾ ਏ, ਤਾਂ ਫਿਰ ਭੱਟ ਜੀ ਨੇ ਦੱਸਿਆ, ਕਹਿੰਦੇ, ਭਲਿਆ ਰਾਹ ਦੇ ਉੱਤੇ ਤੁਰ, ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਓ, ਲੋਹੋਂ ਹੋਇਓ ਲਾਲ।
ਨਦਰ ਸਤਿਗੁਰ ਜਦ ਧਾਰੈ, ਨਦਰ ਦਾ ਮਤਲਬ ਹੈ ਕਿਰਪਾ। ਜਿਵੇਂ ਉਹ ਰਾਜਾ ਰਾਮ ਨੇ ਕਹਿਣਾ ਮੰਨ ਲਿਆ ਨਾ ਗੁਰੂ ਦਾ ਵੀ ਅੱਗੇ ਤੋਂ ਮੈਂ ਇਦਾਂ ਦਾ ਕੰਮ ਨਹੀਂ ਕਰਾਂਗਾ, ਇਹ ਇਸ ਪਾਸੇ ਨੂੰ ਸਾਨੂੰ ਵੀ ਤੁਰਨਾ ਪੈਣਾ। ਵੈਸੇ ਆਪਾਂ ਕਹਿੰਦੇ ਆ ਨਾ ਵੀ ਸਾਨੂੰ ਜੀ ਇੰਨੇ ਸਾਲ ਹੋ ਗਏ ਗੁਰਦੁਆਰੇ ਆਉਂਦਿਆਂ ਨੂੰ, ਸਾਡੇ ਤੇ ਕਿਰਪਾ ਨਹੀਂ ਹੋਈ। ਹਰ ਇੱਕ ਸਿੱਖ ਕਹਿੰਦਾ। ਇੱਥੇ ਆ ਕੇ ਆਪਾਂ ਅਰਦਾਸ ਵੀ ਕਿੰਨੀ ਕਰਦੇ ਆ, ਗੁਰੂ ਜੀ ਕਿਰਪਾ ਕਰੋ, ਗੁਰੂ ਜੀ ਕਿਰਪਾ ਕਰੋ, ਗੁਰੂ ਜੀ ਕਿਰਪਾ ਕਰੋ। ਆਪਾਂ ਕਿੰਨਾ ਕਹਿੰਦੇ ਆ, ਪਰ ਕਿਰਪਾ ਹੋ ਗਈ? ਕਹਿਣ ਦੇ ਨਾਲ ਤੇ ਕਿਰਪਾ ਨਹੀਂ ਨਾ ਹੋਣੀ। ਹੁਣ ਮੇਰੇ ਸਾਹਮਣੇ ਰੋਟੀ ਪਈ ਹੋਵੇ ਤੇ ਮੈਂ ਉੱਥੇ ਦੋਵੇਂ ਹੱਥ ਜੋੜ ਕੇ ਆਖੀ ਜਾਵਾਂ, ਰੋਟੀ ਮੇਰੇ ਮੂੰਹ 'ਚ ਆ ਜਾ, ਰੋਟੀ ਮੇਰੇ ਮੂੰਹ 'ਚ ਆ ਜਾ, ਰੋਟੀ ਮੇਰੇ ਮੂੰਹ 'ਚ ਆ ਜਾ, ਮੇਰੀ ਭੁੱਖ ਮਿਟਾ ਜਾ, ਤੇ ਇਦਾਂ ਥੋੜ੍ਹਾ ਨਾ ਗੱਲ ਬਣ ਜਾਣੀ ਹੈ। ਰੋਟੀ ਪਈ ਹੈ ਸਾਹਮਣੇ, ਸਬਜ਼ੀ ਪਈ ਹੈ, ਬੁਰਕੀ ਤੋੜੋ, ਮੂੰਹ 'ਚ ਪਾਓ, ਜਦੋਂ ਅੰਦਰ ਜਾਏਗੀ ਬਸ ਤੁਹਾਡੀ ਭੁੱਖ ਦੂਰ ਹੋ ਜਾਏਗੀ। ਹੁਣ ਸਾਡਾ ਹਿਸਾਬ ਪਤਾ ਕੀ, ਅਸੀਂ ਗੁਰੂ ਕੋਲੋਂ ਅਰਦਾਸਾਂ ਤੇ ਕਰ ਰਹੇ ਹਾਂ ਵੀ ਗੁਰੂ ਜੀ ਕਿਰਪਾ ਕਰੋ, ਪਰ ਗੁਰੂ ਜੀ ਕਹਿੰਦੇ ਭੋਜਨ ਖਾਏਗਾ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਗੁਰੂ ਜੀ ਕਹਿੰਦੇ ਖਾਏਗਾ ਭੋਜਨ ਦਵਾਂ, ਬਾਣੀ ਵਾਲਾ ਭੋਜਨ ਦਵਾਂ? ਉਹ ਨਹੀਂ ਗੁਰੂ ਪਾਤਸ਼ਾਹ, ਉਹ ਕਿੱਥੇ? ਤਾਂ ਫਿਰ ਕਰੀ ਜਾਓ ਜਿੰਨੀਆਂ ਮਰਜ਼ੀ ਅਰਦਾਸਾਂ। ਭੋਜਨ ਅੰਦਰ ਜਾਏਗਾ ਤੇ ਭੁੱਖ ਦੂਰ ਹੋਏਗੀ, ਭੋਜਨ ਅੰਦਰ ਜਾਏਗਾ ਤੇ ਕਿਰਪਾ ਹੋਏਗੀ। ਬਸ ਇਹ ਨੁਕਤਾ ਜੇ। ਬਾਣੀ ਦੀ ਵਿਚਾਰ ਸਾਡੀ ਸੁਰਤ ਦੇ ਅੰਦਰ ਵਸੇਗੀ, ਗੁਰੂ ਨੂੰ ਅਰਦਾਸਾਂ ਕਰਨ ਦੀ ਲੋੜ ਨਹੀਂ, ਸਾਡੇ ਤੇ ਕਿਰਪਾ ਕਰੋ, ਕਿਰਪਾ ਆਪੇ ਹੀ ਹੋ ਜਾਣੀ ਜੇ। ਕਹਿਣ ਦੀ ਲੋੜ ਨਹੀਂ, ਇੱਥੇ ਤੁਰਨ ਦੀ ਲੋੜ ਹੈ ਗੁਰੂ ਦੇ ਰਾਹ ਦੇ ਉੱਤੇ। ਜਿੱਦਣ ਗੁਰੂ ਦੇ ਮਾਰਗ ਉੱਤੇ ਤੁਰਨਾ ਸ਼ੁਰੂ ਕਰ ਦਿੱਤਾ, ਉਦਣ ਕਿਰਪਾ ਆਪੇ ਹੋ ਜਾਣੀ, ਉਦਣ ਕਹਿਣ ਦੀ ਲੋੜ ਹੀ ਨਹੀਂ ਪੈਣੀ। ਗੁਰੂ ਦੀ ਵਿਚਾਰ ਜੀਵਨ ਅੰਦਰ ਵਸੇਗੀ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਉਧਾਰੋ ਮਤਲਬ ਕਿਰਪਾ ਹੋ ਗਈ, ਉਧਾਰ ਹੋ ਗਿਆ।